ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਅੱਜ ਫੌਜ ਮੁਖੀਆਂ ਨੇ ਆਪਰੇਸ਼ਨ ਸਿੰਦੂਰ ਤੇ ਪ੍ਰੈਸ ਨੂੰ ਬਰੀਫ ਕੀਤਾ, ਕਿਵੇਂ 7 ਮਈ ਤੋਂ ਲੈ ਕੇ 8 ਜਾਂ 9 ਮਈ ਤੱਕ ਇਹ ਆਪਰੇਸ਼ਨ ਚੱਲਿਆ। ਬਾਅਦ ਚੋਂ ਫਿਰ ਐਂਟਰੀ ਹੁੰਦੀ ਹੈ ਡੋਨਲਡ ਟਰੰਪ ਦੀ, ਅਮਰੀਕਾ ਦੇ ਪ੍ਰੈਜ਼ੀਡੈਂਟ ਨੇ। ਉਹਨਾਂ ਦੀ ਐਂਟਰੀ ਦੇ ਨਾਲ ਇੱਕੋ ਦਮ ਜੰਗਬੰਦੀ ਹੋ ਜਾਂਦੀ ਹੈ ਤੇ ਸਵਾਲ ਕਈ ਤਰ੍ਹਾਂ ਦੇ ਸਿਆਸੀ ਪਾਰਟੀਆਂ ਜਿਹੜੀਆਂ ਉਹ ਖੜੇ ਕਰਦੀਆਂ ਨੇ ਸਾਡੇ ਦੇਸ਼ ਦੀ ਸਰਕਾਰ ਨੂੰ, ਕੇਂਦਰ ਦੀ ਸਰਕਾਰ ਨੂੰ, ਵੀ ਟਰੰਪ ਦੀ ਐਂਟਰੀ ਕਿਉਂ ਹੋਈ, ਟਰੰਪ ਨੇ ਜੰਗ ਰੁਕਵਾਈ ਹੈ ਤੇ ਸ਼ਿਮਲਾ ਸਮਝੌਤਾ ਜਿਹੜਾ ਸੀਗਾ ਇਹ ਤਾਂ ਰੱਦ ਹੋ ਗਿਆ, ਕਿਉਂਕਿ ਸ਼ਿਮਲਾ ਸਮਝੌਤਾ ਇਹ ਕਹਿੰਦਾ ਸੀ ਵੀ ਦੋਵਾਂ ਦੇਸ਼ਾਂ ਦੇ ਦਰਮਿਆਨ ਇਹ ਦੋਵੇਂ ਦੇਸ਼ ਆਪੇ ਬੈਠ ਕੇ ਮਸਲਾ ਹੱਲ ਕਰਨਗੇ, ਤੀਜਾ ਦੇਸ਼ ਕੋਈ ਨਹੀਂ ਪਏਗਾ। ਹੁਣ ਇਸ ਪੂਰੇ ਮਾਮਲੇ ਦੇ ਉੱਤੇ ਭਾਜਪਾ ਸਰਕਾਰ ਜਿਹੜੀ ਹੈ ਇਹ ਘਿਰੀ ਹੋਈ ਹੈ। ਕਾਂਗਰਸ ਲੈ ਲਈਏ, ਹੋਰ ਪਾਰਟੀਆਂ ਲੈ ਲਈਏ, ਪੋਲੀਟੀਕਲ ਪਾਰਟੀਆਂ ਜਿਹੜੀਆਂ ਉਹ ਆਪਣੀਆਂ ਪ੍ਰੈਸ ਕਾਨਫਰੰਸ ਵੀ ਕਰ ਰਹੇ ਆ, ਉਹ ਇਹ ਸਵਾਲ ਖੜਾ ਕਰ ਰਹੇ ਆ ਭਾਜਪਾ ਦੇ ਉੱਤੇ ਵੀ ਆਖਰ ਤੁਸੀਂ ਟਰੰਪ ਨੂੰ ਵਿੱਚ ਕਿਉਂ ਪਾਇਆ? ਹੁਣ ਕੀ ਜਿਹੜੇ ਡੋਨਲਡ ਟਰੰਪ ਹੈ ਇਹ ਲੜਾਈ ਰੁਕਵਾ ਕੇ ਕਿਤੇ ਚਾਈਨਾ ਨੂੰ ਸੰਦੇਸ਼ ਤੇ ਨਹੀਂ ਦੇਣਾ ਚਾਹੁੰਦੇ ਵੀ ਦੇਖੋ ਅੱਜ ਵੀ ਮੇਰੀ ਚੱਲਦੀ ਹੈ, ਕਿਉਂਕਿ ਚਾਈਨਾ ਆਪਣੇ ਇਸ ਏਸ਼ੀਆ ਖਿੱਤੇ ਦੇ ਵਿੱਚ, ਸਾਊਥ ਏਸ਼ੀਆ ਦੇ ਵਿੱਚ ਇੱਕ ਵੱਡਾ ਜਿਹੜਾ ਆਪਣੇ ਆਪ ਨੂੰ ਕਹਾਉਂਦਾ ਵੀ ਮੈਂ ਇੱਕ ਵੱਡਾ ਤੇ ਤਾਕਤਵਰ ਮੁਲਕ ਹਾਂ। ਕੀ ਅਮਰੀਕਾ ਚਾਈਨਾ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਨਹੀਂ, ਹੱਲੇ ਵੀ ਮੇਰਾ ਦਬਕਾ ਚੱਲਦਾ? ਇਸ ਪੂਰੇ ਸਿਨੈਰੀਓ ਨੂੰ ਡੱਲਾ ਸਾਹਿਬ ਕਿਵੇਂ ਦੇਖਦੇ ਹੋ?
ਦੇਖੋ, ਤੁਸੀਂ ਬਹੁਤ ਹੀ ਮਹੱਤਵਪੂਰਨ ਸਵਾਲ ਖੜੇ ਕੀਤੇ ਨੇ ਸੰਦੀਪ ਜੀ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਡੋਨਲਡ ਟਰੰਪ ਦੀ ਐਂਟਰੀ ਤੋਂ ਇਸ ਪੱਖੋਂ ਤਾਂ ਖੁਸ਼ੀ ਮਿਲੀ ਕਿ ਦੋਵਾਂ ਮੁਲਕਾਂ ਦੇ ਵਿੱਚ ਸੀਜ਼ ਫਾਇਰ ਹੋ ਗਿਆ। ਘੱਟੋ ਘੱਟ ਪੰਜਾਬੀ ਤਾਂ ਬਹੁਤ ਖੁਸ਼ ਨੇ ਕਿ ਹੁਣ ਜੰਗ ਨਹੀਂ ਹੋਏਗੀ। ਹਾਂ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਅੱਗੇ ਸਵਾਲਾਂ ਦੀ ਬਾਛੜ ਪੈ ਗਈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਗੇ ਵੱਡੇ ਵੱਡੇ ਸਵਾਲ ਖੜੇ ਨੇ, ਜਿਨ੍ਹਾਂ ਦਾ ਜਵਾਬ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੈਨੂੰ ਲੱਗਦਾ ਜਲਦ ਦੇਣਗੇ ਔਰ ਦੇਣਾ ਵੀ ਬਣਦਾ ਹੈ। ਹੁਣ ਸਵਾਲ ਇਹ ਹੈ ਕਿ ਭਾਰਤ ਆਪਰੇਸ਼ਨ ਸਿੰਦੂਰ ਨੂੰ ਲਗਾਤਾਰ ਜਾਰੀ ਰੱਖਣ ਦੀ ਗੱਲ ਕਰ ਰਿਹਾ ਹੈ। ਇੱਕ ਪਾਸੇ ਪਾਕਿਸਤਾਨ ਦੇ ਨਾਲ ਸੀਜ਼ ਫਾਇਰ ਦੀ ਜਿਹੜੀ ਮੀਟਿੰਗ ਹੈ, ਜਿਹੜੀ ਅੱਜ ਦੁਪਹਿਰੇ ਹੋਣੀ ਸੀ 2:30 ਵਜੇ, ਉਹ ਅੱਜ ਸ਼ਾਮ ਦੀ ਰੱਖ ਲਈ ਗਈ ਸੀ। ਹੁਣ ਉਹ ਸ਼ਾਮ ਨੂੰ ਹਜੇ ਮੀਟਿੰਗ ਹੋ ਰਹੀ ਹੈ ਜਾਂ ਨਹੀਂ ਹੋਏਗੀ, ਇਹਦਾ ਖੁਲਾਸਾ ਤਾਂ ਜਦੋਂ ਸਾਡੀ ਫੌਜ ਕਰੇਗੀ ਤਾਂ ਹੀ ਸਾਨੂੰ ਪਤਾ ਲੱਗਣਾ। ਪਰ ਜਿਸ ਸਮੇਂ ਤੱਕ ਆਪਾਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, ਸ਼ਾਮ ਦੇ ਲਗਭਗ 6:15 ਵੱਜ ਗਏ, ਹਜੇ ਤੱਕ ਇਸ ਮੀਟਿੰਗ ਦੇ ਹੋਣ ਬਾਰੇ ਇਹਦੇ ਚੋਂ ਕੀ ਕੀ ਨਿਕਲਿਆ, ਕੋਈ ਖੁਲਾਸੇ ਹਜੇ ਤੱਕ ਸਾਹਮਣੇ ਨਹੀਂ ਆਏ। ਸੋ ਮਤਲਬ ਜਿਹੜੀ ਪਾਕਿਸਤਾਨ ਦੇ ਨਾਲ ਸੀਜ਼ ਫਾਇਰ ਹੈ ਜ਼ੁਬਾਨੀ ਤੌਰ ਤੇ, ਹਜੇ ਇਹ ਇੱਕ ਐਗਰੀਮੈਂਟ ਨਹੀਂ ਬਣਿਆ, ਇਹ ਹਜੇ ਸਮਝੌਤਾ ਨਹੀਂ ਬਣਿਆ।
ਪਰ ਸੰਤੁਸ਼ਟੀ ਹੈ punjab ਵਾਲੇ ਪਾਸੇ ਕਿ ਜੰਗ ਨਹੀਂ ਹੋ ਰਹੀ। ਜੰਮੂ ਕਸ਼ਮੀਰ ਦੇ ਸਰਹੱਦ ਦੇ ਨੇੜੇ ਦੇ ਲੋਕ ਵੀ ਸੰਤੁਸ਼ਟ ਹੋਣਗੇ, ਰਾਜਸਥਾਨ ਵਾਲੇ ਵੀ, ਗੁਜਰਾਤ ਵਾਲੇ ਵੀ। ਪਰ ਪੋਲੀਟੀਕਲ ਪਾਰਟੀਆਂ ਹਲੇ ਵੀ ਇਸ ਹੱਕ 'ਚ ਸੀ ਕਿ ਭਾਰਤ ਇਸ ਜੰਗ 'ਚ ਬਹੁਤ ਅੱਗੇ ਵਧਿਆ ਸੀ, ਭਾਰਤ ਨੇ ਇੱਕ ਤਰੀਕੇ ਨਾਲ ਜੰਗ ਦੇ ਵਿੱਚ ਲੀਡ ਬਣਾ ਲਈ ਸੀ, ਜੰਗ ਨਹੀਂ, ਇਸ ਅਭਿਆਨ ਦੇ ਵਿੱਚ, ਆਪਰੇਸ਼ਨ ਸਿੰਦੂਰ ਦੇ ਵਿੱਚ, ਤੇ ਇਹ ਬੰਦ ਨਹੀਂ ਸੀ ਕੀਤਾ ਜਾਣਾ ਚਾਹੀਦਾ। ਸਾਡੀਆਂ ਪੋਲੀਟੀਕਲ ਪਾਰਟੀਆਂ ਹਜੇ ਵੀ ਇਸ ਹੱਕ 'ਚ ਨੇ ਔਰ ਡੋਨਲਡ ਟਰੰਪ ਦੇ ਦਖਲ ਦੇ ਨਾਲ ਜਿਹੜਾ ਸੀਜ਼ ਫਾਇਰ ਹੋਇਆ ਹੈ, ਉਹਦੇ ਤੇ ਲਗਾਤਾਰ ਕਾਂਗਰਸ ਪਾਰਟੀ ਹਮਲਾਵਰ ਹੈ। ਕਾਂਗਰਸ ਪਾਰਟੀ ਸਵਾਲ ਖੜੇ ਕਰ ਰਹੀ ਹੈ। ਅੱਜ ਵੀ ਪ੍ਰੈਸ ਕਾਨਫਰੰਸ ਕੀਤੀ ਕਾਂਗਰਸ ਦੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੁਪੇਸ਼ ਬਘੇਲ ਨੇ, ਕੱਲ ਸਚਿਨ ਪਾਇਲਟ ਨੇ ਪ੍ਰੈਸ ਕਾਨਫਰੰਸ ਕੀਤੀ, ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਚਿੱਠੀਆਂ ਲਿਖ ਚੁੱਕੇ ਨੇ ਕਿ ਡੋਨਲਡ ਟਰੰਪ ਦੀ ਗੱਲ ਕਦੋਂ ਹੋਈ, ਇਹ ਦੇਸ਼ ਨੂੰ ਕਿਉਂ ਨਹੀਂ ਦੱਸਿਆ ਗਿਆ? ਕੀ ਭਾਰਤ ਦੀ ਸਰਕਾਰ ਨੇ ਆਪਣੀ ਪੁਰਾਣੀ ਪਰੰਪਰਾ ਤਿਆਗਤੀ ਕਿ ਅਸੀਂ ਪਾਕਿਸਤਾਨ ਨਾਲ ਕਿਸੇ ਵੀ ਕਸ਼ਮੀਰ ਦੇ ਸਮਝੌਤੇ ਦੇ ਵਿੱਚ ਅਸੀਂ ਤੀਜੇ ਮੁਲਕ ਦੀ ਦਖਲਅੰਦਾਜ਼ੀ ਨਹੀਂ ਬਰਦਾਸ਼ਤ ਕਰਾਂਗੇ?
ਔਰ ਡੋਨਲਡ ਟਰੰਪ ਜਦੋਂ, ਡੱਲਾ ਸਾਹਿਬ, ਟਵੀਟ ਕਰਦੇ, ਉਹ 'ਚ ਜ਼ਿਕਰ ਕਰਦੇ ਆ ਵੀ ਮੈਂ ਕਸ਼ਮੀਰ ਵਾਲਾ ਤੁਹਾਡਾ ਹਜ਼ਾਰਾਂ ਸਾਲ ਪੁਰਾਣਾ ਮਸਲਾ ਹੱਲ ਕਰਾ ਦੂੰਗਾ। ਇਸੇ ਕਰਕੇ ਜਿਹੜੀਆਂ ਸਿਆਸੀ ਪਾਰਟੀਆਂ ਭਾਜਪਾ ਨੂੰ ਨਿਸ਼ਾਨੇ ਤੇ ਲੈ ਰਹੀਆਂ ਨਾ।
ਭਾਜਪਾ, ਕਾਂਗਰਸ ਨੇ ਇੱਕ ਸਵਾਲ ਪਾਇਆ ਕਿ 1994 ਦੇ ਵਿੱਚ ਪਾਰਲੀਮੈਂਟ ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਸੀ ਕਿ ਕਿਸੇ ਵੀ ਕੀਮਤ ਤੇ ਜਿਹੜਾ ਪਾਕਿਸਤਾਨ ਆਕੂਪਾਈਡ ਕਸ਼ਮੀਰ ਹੈ, ਉਹ ਅਸੀਂ ਵਾਪਸ ਲੈਣਾ ਹੈ। ਇਹ 1994 ਦੇ ਵਿੱਚ ਇਹ ਮਤਾ ਪਾਸ ਕੀਤਾ ਗਿਆ ਸੀ ਔਰ ਅੱਜ ਭੁਪੇਸ਼ ਬਘੇਲ ਨੇ ਦਿੱਲੀ ਦੇ ਵਿੱਚ ਆਲ ਇੰਡੀਆ ਕਾਂਗਰਸ ਕਮੇਟੀ ਦੇ ਹੈੱਡਕੁਆਟਰ ਤੇ ਇਹਦਾ ਫੇਰ ਜ਼ਿਕਰ ਕੀਤਾ। ਕੱਲ ਸਚਿਨ ਪਾਇਲਟ ਨੇ ਇਹਦਾ ਜ਼ਿਕਰ ਕੀਤਾ। ਕਾਂਗਰਸ ਚਾਹੁੰਦੀ ਹੈ ਕਿ ਉਸ ਸਮਝੌਤੇ, ਉਸ ਮਤੇ ਨੂੰ ਦੁਬਾਰਾ ਰੀਕਨਸੀਡਰ ਕੀਤਾ ਜਾਵੇ ਪਾਰਲੀਮੈਂਟ 'ਚ ਔਰ ਅਸੀਂ ਪਾਕਿਸਤਾਨ ਆਕੂਪਾਈਡ ਕਸ਼ਮੀਰ ਨਹੀਂ ਛੱਡਣਾ, ਅਸੀਂ ਉਹ ਲੈਣਾ ਹੈ ਔਰ ਉਹ ਸਾਡਾ ਹੈ। ਪਰ ਜਿੱਥੇ ਤੱਕ ਮੇਰੀ ਜਾਣਕਾਰੀ ਹੈ, ਡੋਨਲਡ ਟਰੰਪ ਨੂੰ ਨਰਿੰਦਰ ਮੋਦੀ ਸਪਸ਼ਟ ਇਨਕਾਰ ਕਰ ਚੁੱਕੇ ਨੇ ਕਿ ਕਿਸੇ ਵੀ ਕੀਮਤ ਤੇ ਅਸੀਂ ਜਿਹੜੀ ਪਾਕਿਸਤਾਨ ਨਾਲ ਕੋਈ ਵੀ ਦੁਵੱਲੀ ਗੱਲਬਾਤ ਹੋਏਗੀ, ਅਸੀਂ ਕਸ਼ਮੀਰ ਦੇ ਮਸਲੇ ਤੇ ਕੋਈ ਗੱਲ ਨਹੀਂ ਕਰਨੀ। ਅਗਰ ਕਸ਼ਮੀਰ ਤੇ ਕੋਈ ਗੱਲ ਹੋਏਗੀ ਤੇ ਪਾਕਿਸਤਾਨ ਆਕੂਪਾਈਡ ਕਸ਼ਮੀਰ ਸਾਡਾ ਹੈ, ਅਗਰ ਉਹ ਸਾਨੂੰ ਮਿਲਦਾ ਹੈ ਤੇ ਅਸੀਂ ਗੱਲ ਕਰਨ ਲਈ ਸੋਚ ਸਕਦੇ ਹਾਂ, ਉਸ ਤੋਂ ਘੱਟ ਸਾਨੂੰ ਕੁਝ ਨਹੀਂ ਚਾਹੀਦਾ। ਸੋ ਮੈਨੂੰ ਇਹ ਲੱਗਦਾ ਹੈ ਕਿ ਨਰਿੰਦਰ ਮੋਦੀ ਜੰਮੂ ਕਸ਼ਮੀਰ ਨੂੰ ਪਾਕਿਸਤਾਨ ਦੇ ਨਾਲ ਗੱਲਬਾਤ ਦੇ ਵਿੱਚ ਡੋਨਲਡ ਟਰੰਪ ਦੀ ਸ਼ਮੂਲੀਅਤ ਨੂੰ ਸਵੀਕਾਰ ਨਹੀਂ ਕਰਨਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਕ ਸਿਆਣੇ ਪੋਲੀਟੀਕਲ ਲੀਡਰ ਨੇ, ਉਹ ਕਦੀ ਵੀ ਇਹ ਗਲਤੀ ਨਹੀਂ ਕਰਨਗੇ ਕਿ ਉਹ ਅਮਰੀਕਾ ਨੂੰ ਵਿੱਚ ਪਾ ਕੇ ਜੰਮੂ ਕਸ਼ਮੀਰ ਤੇ ਪਾਕਿਸਤਾਨ ਦੇ ਨਾਲ ਡਾਇਲੌਗ ਕਰਨ। ਹਾਂ, ਨਰਿੰਦਰ ਮੋਦੀ ਇਹਦੇ ਤੇ ਕਲੈਰੀਫਿਕੇਸ਼ਨ, ਆਪਣੀ ਸਰਕਾਰ ਦਾ ਰੁਖ ਕਦੋਂ ਦੱਸਦੇ ਨੇ, ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤੈਅ ਕਰਨਾ ਹੈ। ਪੂਰਾ ਦੇਸ਼ ਦੇ ਨੁਮਾਇੰਦੇ ਨੇ ਉਹ, ਉਹ ਕਿਸੇ ਵੀ ਵੇਲੇ ਇਹ ਗੱਲਾਂ ਸਾਡੇ ਮੁਲਕ ਨਾਲ ਸਾਂਝੀਆਂ ਕਰ ਸਕਦੇ ਨੇ, ਉਹਨਾਂ ਦਾ ਅਖਤਿਆਰ ਹੈ। ਪਰ ਸੰਦੀਪ ਜੀ, ਫੌਜ ਨੇ ਅੱਜ ਫੇਰ ਇੱਕ ਵਾਰੀ ਇਹ ਕਿਹਾ ਔਰ ਨਰਿੰਦਰ ਮੋਦੀ ਵੀ ਲਗਾਤਾਰ ਅਮਰੀਕਾ ਨੂੰ ਇਹ ਦੱਸ ਰਹੇ ਹੋਣਗੇ ਕਿ ਸਾਡੇ ਕੋਲੇ ਹੋਰ ਸਬੂਤ ਆਏ ਨੇ, ਸਾਡੀ ਜੰਗ ਪਾਕਿਸਤਾਨ ਨਾਲ ਨਹੀਂ ਸੀ, ਸਾਡੀ ਜੰਗ ਅੱਤਵਾਦ ਨਾਲ ਸੀ ਔਰ ਅੱਤਵਾਦੀ ਕੈਂਪਾਂ ਤੇ ਪਹਿਲਗਾਮ ਘਟਨਾ ਦਾ ਬਦਲਾ ਲੈਣ ਦੇ ਲਈ ਹਮਲਾ ਕੀਤਾ ਗਿਆ ਸੀ ਔਰ ਉੱਥੇ ਅੱਤਵਾਦੀ ਕੈਂਪ ਹਟਾਏ ਗਏ। ਔਰ ਮੇਰੇ ਕੋਲ ਇਸ ਤਰ੍ਹਾਂ ਦੀ ਜਾਣਕਾਰੀ ਹੈ ਕਿ ਭਾਰਤ ਦੀ ਸਰਕਾਰ ਪਾਕਿਸਤਾਨ ਦੇ ਅੱਤਵਾਦੀਆਂ ਨਾਲ ਸਬੰਧਾਂ ਨੂੰ ਲੈ ਕੇ ਬਹੁਤ ਜ਼ਿਆਦਾ ਅੱਗੇ ਨਿਕਲ ਚੁੱਕੀ ਹੈ। ਬਹੁਤ ਸਾਰੇ ਅੱਤਵਾਦੀਆਂ ਦੇ ਨਾਲ ਪਾਕਿਸਤਾਨ ਦੀ ਸਰਕਾਰ ਦੇ ਸਬੰਧਾਂ ਦੇ ਸਬੂਤ ਭਾਰਤ ਦੀ ਸਰਕਾਰ ਕੋਲੇ ਆ ਚੁੱਕੇ ਨੇ ਔਰ ਸੰਯੁਕਤ ਰਾਸ਼ਟਰ ਸੁਰੱਖਿਆ ਪਰਿਸ਼ਦ ਦੀ ਬੈਠਕ ਹੋਣ ਵਾਲੀ ਹੈ ਬਹੁਤ ਛੇਤੀ। ਉਹਦੇ ਵਿੱਚ ਇੱਕ ਕਮੇਟੀ ਹੈ, ਸੰਯੁਕਤ ਰਾਸ਼ਟਰ ਸੁਰੱਖਿਆ ਪਰਿਸ਼ਦ 1267 ਪਾਬੰਦੀਆਂ ਕਮੇਟੀ, ਇਹ ਕਮੇਟੀ ਦਾ ਨਾਮ ਹੈ 1267 ਪਾਬੰਦੀਆਂ। ਅਸਲ 'ਚ ਇੱਕ ਮੀਟਿੰਗ ਹੋਈ ਸੀ ਜਿਹਦੇ ਵਿੱਚ ਪਾਬੰਦੀਆਂ ਦੇ ਮਤੇ ਆਏ ਸੀ ਔਰ 1267ਵਾਂ ਮਤਾ ਸੀ। ਉਸ ਪਾਬੰਦੀਆਂ ਦੀ ਕਮੇਟੀ ਦੇ ਵਿੱਚ ਭਾਰਤ ਸਰਕਾਰ ਬਹੁਤ ਜਲਦ ਪਾਕਿਸਤਾਨ ਦੇ ਅੱਤਵਾਦੀਆਂ ਨਾਲ ਸਬੰਧਾਂ ਦੇ ਨਵੇਂ ਸਬੂਤ ਸੰਯੁਕਤ ਰਾਸ਼ਟਰ ਦੀ ਸੁਰੱਖਿਆ ਪਰਿਸ਼ਦ ਦੇ ਅੱਗੇ ਰੱਖੇਗੀ ਔਰ ਇਹਦੇ ਲਈ ਭਾਰਤ ਸਰਕਾਰ ਤਿਆਰੀ ਕਰ ਰਹੀ ਹੈ। ਔਰ ਜਿੱਥੋਂ ਤੱਕ ਗੱਲ ਰਹੀ ਫੌਜ ਦੀ, ਦੇਖੋ, ਆਪਰੇਸ਼ਨ ਸਿੰਦੂਰ ਹੈ ਜਿਹੜਾ, ਉਹ ਤਾਂ ਉਸੇ ਤਰ੍ਹਾਂ ਨਾਲ ਜਾਰੀ ਹੈ। ਪਾਕਿਸਤਾਨ ਦੇ 100 ਤੋਂ ਵੱਧ ਅੱਤਵਾਦੀਆਂ ਦੇ ਮਾਰੇ ਜਾਣ ਦੀ ਗੱਲ ਆ ਰਹੀ ਹੈ। 35-40 ਉਹਨਾਂ ਦੇ ਫੌਜੀ ਇਸ ਆਪਰੇਸ਼ਨ ਦੇ ਵਿੱਚ ਭਾਰਤੀ ਫੌਜ ਵੱਲੋਂ ਮਾਰੇ ਗਏ। ਔਰ ਇੱਕ ਹੋਰ ਪਹਿਲੂ ਵੀ ਹੈ, ਮੈਂ ਭਾਰਤੀ ਫੌਜ ਨੇ ਅੱਜ ਕਿਹੜੀਆਂ ਖਾਸ ਗੱਲਾਂ ਕੀਤੀਆਂ ਪਾਕਿਸਤਾਨ ਬਾਰੇ, ਕਈ ਨਵੇਂ ਸਬੂਤ ਕੱਢ ਕੇ ਲਿਆਈ ਹੈ ਭਾਰਤ ਦੀ ਫੌਜ। ਔਰ ਇਸ ਜੰਗ 'ਚ ਭਾਰਤ ਦੀ ਫੌਜ ਦੀ ਸਥਿਤੀ ਕੀ ਹੈ, ਇਹਦੇ ਵੀ ਕਈ ਨਵੇਂ ਸਬੂਤ ਸਾਹਮਣੇ ਆਏ ਨੇ ਕਿ ਅਸੀਂ ਕਿੱਡੇ ਤਕੜੇ ਹੋ ਕੇ ਨਿਕਲੇ ਹਾਂ। ਉਹ ਵੀ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਦਾ, ਪਰ ਉਸ ਤੋਂ ਪਹਿਲਾਂ ਇੱਕ ਬੜਾ ਅਜਿਹਾ ਪਹਿਲੂ ਹੈ ਜਿਹਦੇ ਤੇ ਧਿਆਨ ਦੇਣ ਦੀ ਲੋੜ ਹੈ। ਸੰਦੀਪ ਜੀ, ਸਾਡੇ ਵੀ ਕਈ ਫੌਜੀ, ਕਈ ਅਫਸਰ ਸ਼ਹੀਦ ਹੋਏ ਨੇ।
ਬਿਲਕੁਲ ਜੀ।
ਸੋ ਭਾਰਤੀ ਫੌਜ ਦੇ ਜਿਹੜੇ ਵੀਰ ਸਪੂਤ ਹੈ, ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਦਾ ਜ਼ਿਕਰ ਬਹੁਤ ਘੱਟ ਹੋ ਰਿਹਾ ਹੈ। ਸੋ ਮੈਨੂੰ ਲੱਗਦਾ ਕਿ ਸਾਰੇ ਮੰਤਰੀਆਂ ਨੂੰ, ਸਾਡੀ ਸਰਕਾਰ ਨੂੰ ਖੁੱਲ੍ਹ ਕੇ ਉਹਨਾਂ ਨੂੰ ਸ਼ਰਧਾਂਜਲੀ ਦੇਣੀ ਚਾਹੀਦੀ ਹੈ। ਕੋਈ ਪ੍ਰੋਟੋਕਾਲ ਹੋਣਾ, ਮੈਨੂੰ ਲੱਗਦਾ ਹੁਣ ਮੈਨੂੰ ਪਤਾ ਲੱਗਿਆ himachal ਦੇ ਵਿੱਚ ਤਾਂ ਇੱਕ ਸਾਡਾ ਜਿਹੜਾ ਸ਼ਹੀਦ ਸੀ ਉਹਦਾ ਅੰਤਿਮ ਸੰਸਕਾਰ ਵੀ ਹੋਇਆ। ਉੱਥੇ ਸ਼ਾਇਦ ਵਿਧਾਨ ਸਭਾ ਨਾਲ ਜੁੜੇ ਨੁਮਾਇੰਦੇ ਗਏ ਸੀ। ਮੁੱਖ ਮੰਤਰੀ ਜਾਣੇ ਚਾਹੀਦੇ ਨੇ ਸ਼ਹੀਦਾਂ ਦੇ। ਸਾਡੇ ਜਿਹੜੇ ਫੌਜੀ ਔਰ ਵੀਰ ਸ਼ਹੀਦ ਹੋਏ ਨੇ, ਅਫਸਰ ਸ਼ਹੀਦ ਹੋਏ ਨੇ, ਸਾਡੇ ਮੁੱਖ ਮੰਤਰੀ ਘੱਟੋ ਘੱਟ ਉਹਨਾਂ ਦੇ ਆਖਰੀ ਜਿਹੜੇ ਉਹਨਾਂ ਦੇ ਸੰਸਕਾਰ ਨੇ ਉੱਥੇ ਜਾਣ, ਜਾਂ ਉਹਨਾਂ ਦੀਆਂ ਜਿਹੜੀਆਂ ਵੀ ਆਖਰੀ ਰਸਮਾਂ ਪਰਿਵਾਰਾਂ ਦੀਆਂ ਧਰਮ ਮੁਤਾਬਕ ਨੇ। ਸੋ ਇਹ ਸਾਡੇ ਜਿਹੜੇ ਸ਼ਹੀਦ ਨੇ ਜੀ, ਸੰਦੀਪ ਜੀ, ਮੁਰਲੀ ਨਾਇਕ ਨੇ, ਇਹ ਸਿਪਾਹੀ ਸੀ, ਇਹ ਆਂਧਰ ਪ੍ਰਦੇਸ਼ ਦੇ ਨੇ। ਸੋ ਇਹਨਾਂ ਦੀਆਂ ਤਸਵੀਰਾਂ ਨੇ ਇਸ ਵਕਤ ਸਕਰੀਨ ਤੇ। ਔਰ ਰਾਜਕੁਮਾਰ ਥਾਪਾ ADC ਸੀ ਜੰਮੂ ਕਸ਼ਮੀਰ ਦੇ। ਔਰ ਦਿਨੇਸ਼ ਸ਼ਰਮਾ ਲਾਂਸ ਨਾਇਕ ਸੀ haryana ਦੇ, ਇਹ ਵੀ ਸ਼ਹੀਦ ਹੋਏ ਨੇ। ਔਰ ਸੁਰਿੰਦਰ ਕੁਮਾਰ ਗੋਗਾ, ਇਹ ਸਾਰਜੈਂਟ ਸੀ ਰਾਜਸਥਾਨ ਦੇ। ਸੋ ਤੁਸੀਂ ਵੇਖੋ, ਇਹ ਵੀ ਸ਼ਹੀਦ ਹੋਏ ਨੇ। ਔਰ ਮੁਹੰਮਦ ਇਮਤਿਆਜ਼ ਸਬ ਇੰਸਪੈਕਟਰ, ਮੁਹੰਮਦ ਇਮਤਿਆਜ਼ ਸਬ ਇੰਸਪੈਕਟਰ ਨੇ, ਇਹ ਬਿਹਾਰ ਦੇ ਸੀ। ਇਹ ਬਾਰਡਰ ਸਿਕਿਉਰਿਟੀ ਫੋਰਸ ਦੇ ਵਿੱਚ ਸੀ, ਮੈਨੂੰ ਲੱਗਦਾ BSF ਦੇ ਸੀਗੇ ਇਹ ਸਬ ਇੰਸਪੈਕਟਰ। ਔਰ ਮੇਜਰ ਪਵਨ ਕੁਮਾਰ ਸੂਬੇਦਾਰ himachal ਪ੍ਰਦੇਸ਼ ਦੇ, ਇਹਨਾਂ ਨੂੰ ਅੰਤਿਮ ਵਿਦਾਇਗੀ ਕੱਲ੍ਹ ਦਿੱਤੀ ਗਈ ਹੈ। ਸੋ ਇਹ ਵੀ ਸ਼ਹੀਦ ਹੋਏ ਨੇ। ਔਰ ਦੀਪਕ ਚਿਗਾਖਮ ਕਾਂਸਟੇਬਲ ਸੀ ਮਨੀਪੁਰ ਦੇ, ਸੋ ਇਹ ਵੀ ਸ਼ਹੀਦ ਹੋਏ ਨੇ। ਔਰ ਸੁਨੀਲ ਕੁਮਾਰ ਰਾਈਫਲਮੈਨ ਸੀਗੇ ਜੰਮੂ ਕਸ਼ਮੀਰ, ਇਹ ਵੀ ਸ਼ਹੀਦ ਹੋਏ ਨੇ। ਸੋ ਜਿਹੜੇ ਇਹ ਸਾਡੇ ਸ਼ਹੀਦ ਨੇ, ਸੋ ਇਹਨਾਂ ਦਾ ਵੀ ਜਿਹੜਾ ਹੈਗਾ ਪੂਰੇ ਫੌਜੀ ਸਰਕਾਰੀ ਸਨਮਾਨਾਂ ਦੇ ਨਾਲ ਇਹਨਾਂ ਨੂੰ ਆਖਰੀ ਵਿਦਾਇਗੀ ਦਿੱਤੀ ਜਾਂਦੀ ਹੈ। ਪਰ ਮੈਨੂੰ ਲੱਗਦਾ ਕਿ ਇਹਨਾਂ ਸਾਰੀਆਂ ਥਾਵਾਂ ਤੇ ਵੀ ਸਾਡੇ ਘੱਟੋ ਘੱਟ ਮੁੱਖ ਮੰਤਰੀ ਜਾਣੇ ਚਾਹੀਦੇ ਨੇ ਸੂਬਿਆਂ ਦੇ ਇਹਨਾਂ ਦੇ ਅੰਤਿਮ ਸਮਾਗਮਾਂ ਦੇ ਵਿੱਚ। ਦੇਸ਼ ਵਾਸੀਆਂ ਨੇ ਤਾਂ ਜਾਣਾ ਹੀ ਹੈ। ਸੰਦੀਪ ਜੀ, ਇਹਦੇ ਨਾਲ ਨਾਲ ਜਿਹੜੀ ਭਾਰਤੀ ਫੌਜ ਨੇ ਅੱਜ ਗੱਲ ਕੀਤੀ ਹੈ, ਭਾਰਤੀ ਫੌਜ ਨੇ ਅੱਜ ਪਾਕਿਸਤਾਨ ਦੇ ਅੱਤਵਾਦੀਆਂ ਨਾਲ ਸਬੰਧਾਂ ਤੇ ਫਿਰ ਖੁਲਾਸੇ ਕਰਤੇ। ਸੋ ਜਿਹੜੇ ਸਾਡੇ Director General of Military Operations ਨੇ rajiv ਘਈ, ਉਹਨਾਂ ਨੇ ਔਰ ਏਅਰ ਮਾਰਸ਼ਲ ਜਿਹੜੇ ਸਾਡੇ ਨੇ, ਉਹਨਾਂ ਦੀ ਗੱਲ ਇੱਕ ਵਾਰ।
दोस्तों, हमारी लड़ाई आतंकवाद और आतंकवादियों के खिलाफ थी, इसलिए 7 मई को हमने केवल आतंकवादी ठिकानों पर ही हमला किया था। पर अफसोस इस बात का है कि पाकिस्तानी सेना ने आतंकवादियों का साथ देना उचित समझा और इस लड़ाई को अपनी लड़ाई बना ली। इस परिस्थिति में हमारी जवाबी कार्यवाही अत्यंत आवश्यक थी।
ਸੋ ਦੇਖੋ, ਬੜਾ ਸਪਸ਼ਟ ਕੀਤਾ ਜਿਹੜੇ ਸਾਡੇ ਏਅਰ ਮਾਰਸ਼ਲ ਸੀ, ਉਹ ਕਹਿੰਦੇ ਕਿ ਪਾਕਿਸਤਾਨ ਨੇ ਅੱਤਵਾਦੀਆਂ ਦੀ ਲੜਾਈ ਨੂੰ ਉੱਥੋਂ ਦੀ ਫੌਜ ਨੇ ਆਪਣੀ ਲੜਾਈ ਬਣਾ ਲਿਆ। ਸੰਦੀਪ ਜੀ, ਇਹੀ ਸਭ ਤੋਂ ਜ਼ਿਆਦਾ ਚਿੰਤਾ ਦੀ ਗੱਲ ਪਾਕਿਸਤਾਨ ਦੇ ਵਿੱਚ ਹੁੰਦੀ ਹੈ। ਔਰ ਪਤਾ ਇਹ ਲੱਗਿਆ ਕਿ ਜਿਹੜੀ ਪਾਕਿਸਤਾਨ ਦੀ ਇੱਕ ਬਹੁਤ ਵੱਡੀ ਕਮੇਟੀ ਹੈ, ਉਸ ਕਮੇਟੀ ਦੀ ਮੀਟਿੰਗ ਸੱਦੀ ਗਈ ਸੀ। ਸੋ ਪਾਕਿਸਤਾਨ ਦੇ ਵਿੱਚ ਨੈਸ਼ਨਲ ਕਮਾਂਡ ਅਥਾਰਟੀ ਹੈ ਇੱਕ। ਨੈਸ਼ਨਲ ਕਮਾਂਡ ਅਥਾਰਟੀ ਸਭ ਤੋਂ ਵੱਡੀ ਕਮੇਟੀ ਹੈ ਜਿਹੜਾ ਪਰਮਾਣੂ ਅਸਲਾ ਹੈ ਪਾਕਿਸਤਾਨ ਦਾ, ਉਹਦੇ ਸਬੰਧ ਦੇ ਵਿੱਚ ਵੀ ਫੈਸਲੇ ਕਰਦੀ ਹੈ, ਪਾਕਿਸਤਾਨ ਦੀ ਸੁਰੱਖਿਆ ਨੂੰ ਲੈ ਕੇ ਵੱਡੇ ਫੈਸਲੇ ਕਰਦੀ ਹੈ। ਉਹਦੇ ਵਿੱਚ ਫੌਜੀ ਅਧਿਕਾਰੀ ਔਰ ਵੱਡੇ ਜਿਹੜੇ ਸਿਵਲ ਦੇ ਲੋਕ ਨੇ, ਜਾਂ ਕਹਿ ਦਈਏ ਕਿ ਪ੍ਰਸ਼ਾਸਨਿਕ ਅਧਿਕਾਰੀ ਨੇ, ਬੁੱਧੀਜੀਵੀ ਨੇ, ਉਹ ਸਾਰੇ ਹੁੰਦੇ ਨੇ। ਸੋ ਪਾਕਿਸਤਾਨ ਇੰਨਾ ਜ਼ਿਆਦਾ, ਪਾਕਿਸਤਾਨ ਦੀ ਫੌਜ ਇੰਨੀ ਜ਼ਿਆਦਾ ਚਿੰਤਤ ਸੀ ਭਾਰਤ ਦੀ ਜਵਾਬੀ ਕਾਰਵਾਈ ਤੋਂ ਕਿ ਉਹਨਾਂ ਨੇ ਨੈਸ਼ਨਲ ਕਮਾਂਡ ਅਥਾਰਟੀ ਦੀ ਮੀਟਿੰਗ ਬੁਲਾ ਲਈ। ਪਾਕਿਸਤਾਨ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਅਸੀਂ ਕੀ ਕਰੀਏ। ਔਰ ਉਹਦੇ ਪਿੱਛੇ ਕਾਰਨ ਕੀ ਹੈ ਕਿ ਪਾਕਿਸਤਾਨ ਦੀ ਫੌਜ ਨੇ ਖੁੱਲ੍ਹ ਕੇ ਅੱਤਵਾਦੀਆਂ ਦਾ ਸਾਥ ਦਿੱਤਾ, ਜਿਹਦੇ ਕਰਕੇ ਪਾਕਿਸਤਾਨ ਦੀ ਸਰਕਾਰ ਔਰ ਉੱਥੋਂ ਦੀ ਫੌਜ ਦੇ ਵਿਚਾਲੇ ਕ੍ਰੈਡਿਟ ਨੂੰ ਲੈ ਕੇ ਮਤਭੇਦ ਹੋਏ। ਕਿਤੇ ਨਾ ਕਿਤੇ ਪਾਕਿਸਤਾਨ ਦੇ ਵਿੱਚ ਜਿਹੜੀਆਂ ਸਥਿਤੀਆਂ ਨੇ, ਉਹ ਬਹੁਤ ਚਿੰਤਾਜਨਕ ਨੇ। ਡੋਨਲਡ ਟਰੰਪ ਨੂੰ ਵੀ ਇਹ ਪਤਾ ਹੈ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਪਰਮਾਣੂ ਹਥਿਆਰ ਨੇ, ਉਹ ਬਹੁਤੇ ਜ਼ਿਆਦਾ ਸੁਰੱਖਿਅਤ ਨਹੀਂ ਹੈ। ਪਾਕਿਸਤਾਨ ਨੂੰ ਵੀ ਉਹਦੇ ਨਾਲ ਨੁਕਸਾਨ ਹੋ ਸਕਦਾ ਬਹੁਤ ਵੱਡਾ, ਅਗਰ ਉਹ ਕਿਸੇ ਪਾਕਿਸਤਾਨੀ ਅੱਤਵਾਦੀ ਸਮੂਹ ਦੇ ਹੱਥ ਆ ਗਏ। ਸੋ ਇਸ ਕਰਕੇ ਡੋਨਲਡ ਟਰੰਪ ਦੀ ਪਾਕਿਸਤਾਨ ਨੂੰ ਲੈ ਕੇ ਚਿੰਤਾ ਵੀ ਬਹੁਤ ਵੱਡੀ ਹੈ। ਔਰ ਸਾਡੇ ਜਿਹੜੇ Director General of Military Operation ਨੇ, Rajiv ਘਈ, ਇੱਕ ਵਾਰੀ ਉਹਨਾਂ ਦੇ ਵੀ ਗੱਲ ਸੁਣ ਲਈਏ। ਅੱਜ ਉਹਨਾਂ ਨੇ ਵੀ ਕਈ ਵੱਡੇ ਖੁਲਾਸੇ ਕੀਤੇ ਨੇ ਸਿਕਿਉਰਿਟੀ ਨੂੰ ਲੈ ਕੇ ਔਰ ਪਾਕਿਸਤਾਨ ਦੀ ਮਨਸ਼ਾ ਨੂੰ ਲੈ ਕੇ।
मैंने बताया कि इस समय जो इंट एजेंसीज ने हमें बताया कि फलाने कैंप में प्रेजेंस है, हमने उनको एंगेज किया। कुछ नाम मैंने लिए, कुछ नाम अभी पुख्ता किए जा रहे हैं। मैंने आपको बताया कि जो इंट एजेंसीज ने अभी तक असेसमेंट किया है, उसमें उन्होंने कहा है कि तकरीबन 100 से ज्यादा मारे गए हैं। और एक आज आपने तस्वीर भी देखी कि काफी प्रोमिनेंट जो फ्यूनरल था, काफी प्रोमिनेंट एक जो हस्ती हैं, वो ऑर्गेनाइज कर रहे थे और उस फ्यूनरल में और कौन कौन लोग अटेंड कर रहे थे, वो तो आपने देखा ही। तो आप लोग सब समझदार हैं और मुझे ये कहने की जरूरत नहीं है कि इन लोगों को कहां से सपोर्ट मिल रहा है। अगर नहीं मिल रहा होता तो ऑपरेशन सिंदूर नहीं होता, तो उसी की वजह से है ये ऑपरेशन। तो मेरे ख्याल से मैंने आपके सारे सवालों का जवाब दे दिया।
ਔਰ ਸੰਦੀਪ ਜੀ, ਜਿਹੜੇ Director General of Military Operation ਨੇ, ਬਹੁਤ ਵੱਡੀ ਗੱਲ ਉਹਨਾਂ ਨੇ ਇੱਕ ਹੋਰ ਕਹੀ ਹੈ। ਉਹ ਕਹਿੰਦੇ ਸਾਨੂੰ ਪਤਾ ਸੀ ਕਿ ਜਦੋਂ ਅਸੀਂ ਅੱਤਵਾਦੀ ਕੈਂਪਾਂ ਤੇ ਹਮਲਾ ਕਰਾਂਗੇ ਤੇ ਪਾਕਿਸਤਾਨ ਦੀ ਫੌਜ ਰਿਐਕਸ਼ਨ ਕਰ ਸਕਦੀ ਹੈ, ਸੋ ਅਸੀਂ ਆਪਣਾ ਪੂਰਾ ਹਵਾਈ ਤੰਤਰ ਹੈ ਜਿਹੜਾ, ਉਹ ਵੀ ਮਜ਼ਬੂਤ ਕਰਕੇ ਤਿਆਰ ਰੱਖਿਆ ਹੋਇਆ ਸੀ। ਇੱਕ ਵਾਰੀ ਗੱਲ ਉਹਨਾਂ ਦੀ ਹੋਰ ਸੁਣ ਲਈਏ।
कि पिछले कुछ सालों में आतंक की गतिविधियों का कैरेक्टर जो है, उसमें कुछ बदलाव आ रहा था। अब हमारी मिलिट्री के साथ साथ मासूम सिविलियंस, जो कि अपना बचाव करने में विफल थे, उन पर भी हमले हो रहे थे। 2024 में जम्मू सेक्टर में शिव खोरी मंदिर को जाते हुए यात्री और इस साल अप्रैल में पहलगाम में मासूम पर्यटक इस खतरनाक ट्रेंड के विशेष उदाहरण हैं। पहलगाम तक पाप का यह घड़ा भर चुका था।
उसके बाद जो हुआ, उसके बारे में हम कल विस्तार में बातचीत कर चुके हैं, क्योंकि आतंकियों पर हमारे सटीक हमले लाइन ऑफ कंट्रोल और इंटरनेशनल बाउंड्री को पार करे बिना किए गए थे। हमें पूरा अंदेशा था कि पाकिस्तान का वार भी बॉर्डर के उस पार से ही होगा।
ਸੋ ਬਿਲਕੁਲ ਇਹ ਦੱਸ ਰਹੇ ਸੀਗੇ ਜਿਹੜੇ Rajiv ਘਈ ਨੇ, ਜਿਹੜੇ Director General of Military Operation ਨੇ, ਕਿ ਕਿਵੇਂ ਅੱਤਵਾਦ ਦਾ ਢੰਗ ਤਰੀਕਾ ਪਾਕਿਸਤਾਨ ਵੱਲੋਂ ਜਿਹੜੇ ਅੱਤਵਾਦੀ ਆ ਉਹ ਲਗਾਤਾਰ ਬਦਲ ਰਹੇ ਸੀ। ਕਈ ਸ਼ਰਧਾਲੂ ਵੀ ਜਿਹੜੇ ਲਗਾਤਾਰ ਨੇ ਉੱਥੇ ਨਿਸ਼ਾਨਾ ਬਣਾਏ ਜਾ ਰਹੇ ਸੀ। ਇਸੇ ਕਰਕੇ ਫੌਜ ਨੇ ਅੱਤਵਾਦੀ ਕੈਂਪਾਂ ਤੇ ਹਮਲਾ ਕੀਤਾ ਤੇ ਪਾਕਿਸਤਾਨ ਨੇ ਇਹਨੂੰ ਆਪਣੀ ਲੜਾਈ ਬਣਾਇਆ, ਕਿਉਂਕਿ ਪਾਕਿਸਤਾਨ ਦੀ ਫੌਜ ਅੱਤਵਾਦੀਆਂ ਨੂੰ ਸਮਰਥਨ ਕਰਦੀ ਹੈ। ਸੰਦੀਪ ਜੀ, ਇਹ ਸਭ ਤੋਂ ਵੱਡੀ ਚਿੰਤਾ ਹੈ।
ਪਰ ਡੱਲਾ ਸਾਹਿਬ, ਇਹ ਜਿਹੜੀ ਗੱਲ ਹੈ ਨਾ, ਇਹ ਬਹੁਤ ਚਿਰ ਤੋਂ ਹੀ ਇਹ ਆਪਾਂ ਨੂੰ ਸੁਣਨ ਨੂੰ, ਦੇਖਣ ਨੂੰ ਮਿਲਦੀ ਹੈ ਕਿ ਪਾਕਿਸਤਾਨ ਦੀ ਜਿਹੜੇ ਇਹ ਸਰਕਾਰ ਕਹਿ ਲਈਏ ਜਾਂ ਉੱਥੋਂ ਦੀ ਜਿਹੜੀ ਫੌਜ ਆ, ਉਹ ਇਹਨਾਂ ਨੂੰ ਟ੍ਰੇਨਿੰਗ ਵੀ ਦਿੰਦੇ ਆ, ਇਹਨਾਂ ਨੂੰ ਹਥਿਆਰ ਵੀ ਚਲਾਉਣੇ ਸਿਖਾਉਂਦੇ ਆ ਤੇ ਬਾਅਦ ਚੋਂ ਇਹ ਦਹਿਸ਼ਤਗਰਦੀ ਜਿਹੜੀ ਫੈਲਾਉਂਦੇ ਆ। ਪਰ ਸਵਾਲ ਵੱਡਾ ਇੱਥੇ ਇਹ ਵੀ ਖੜਾ ਹੁੰਦਾ ਹੈ ਕਿ ਜਿੱਦਾਂ ਡੀਜੀਐਮਓ ਸਾਹਿਬ ਵੀ ਕਹਿ ਰਹੇ ਸੀ ਵੀ ਪਾਕਿਸਤਾਨ ਨੂੰ ਤਾਂ ਜਿਹੜਾ ਉਹ ਸ਼ੁਕਰ ਕਰਨਾ ਚਾਹੀਦਾ ਵੀ ਤੁਸੀਂ ਇਹਨਾਂ ਨੂੰ ਨੱਥ ਪਾਈ ਆ, ਹਨਾ, ਇਹਨਾਂ ਦੇ ਟਿਕਾਣਿਆਂ ਤੇ ਹਮਲਾ ਕੀਤਾ, ਵੀ ਸਾਡੇ ਕੋਲ ਤੇ ਹੋ ਨਹੀਂ ਰਹੇ। ਪਰ ਬਜਾਏ ਕਿ ਉਹਨਾਂ ਨੇ ਆਪਣੀ ਲੜਾਈ ਬਣਾ ਲਈ ਵੀ ਆਜੋ ਆਪਾਂ ਹੀ ਲੜਦੇ ਆ ਆਪਸ ਦੇ ਵਿੱਚ।
ਦੇਖੋ, ਪਾਕਿਸਤਾਨ ਦਾ ਜਿਹੜਾ ਏਜੰਡਾ ਹੈ ਨਾ ਜੀ, ਉਹ ਹੈ ਭਾਰਤ ਦੇ ਵਿੱਚ ਦਹਿਸ਼ਤ ਪੈਦਾ ਕਰਨਾ, ਅੱਤਵਾਦ ਫੈਲਾਉਣਾ, ਜੰਮੂ ਕਸ਼ਮੀਰ ਨੂੰ ਅਸ਼ਾਂਤ ਬਣਾ ਕੇ ਰੱਖਣਾ। ਤੁਸੀਂ ਦੇਖੋ, ਜੰਮੂ ਕਸ਼ਮੀਰ 'ਚ ਲੋਕ ਰੋਜ਼ੀ ਰੋਟੀ ਕਮਾਉਣ ਲੱਗ ਗਏ ਸੀ, ਉਹ ਸਾਰਾ ਟੂਰਿਸਟ ਉੱਥੇ ਜਾਣਾ ਬੰਦ ਹੋ ਗਿਆ। ਜੰਮੂ ਕਸ਼ਮੀਰ ਤੋਂ ਪਹਿਲਾਂ ਤੁਸੀਂ ਜੇ ਪਠਾਨਕੋਟ ਵਾਲਾ ਇਲਾਕਾ ਲੈ ਲਓ, ਉੱਥੋਂ ਦੀ ਟੂਰਿਸਟ ਜਾਂਦਾ ਸੀ, ਉੱਥੇ ਵੀ ਟੂਰਿਸਟ ਸਾਰਾ ਬੰਦ ਹੋ ਗਿਆ। ਸੋ ਪਾਕਿਸਤਾਨ ਦੇ ਇਹਨਾਂ ਅੱਤਵਾਦੀ ਹਮਲਿਆਂ ਕਰਕੇ ਜੰਮੂ ਕਸ਼ਮੀਰ ਦੀ ਰੋਜ਼ੀ ਰੋਟੀ ਤੇ ਵੀ ਫਰਕ ਪੈਂਦਾ ਹੈ ਔਰ ਸ਼ਰਧਾਲੂਆਂ ਨੂੰ, ਸਾਡੇ ਧਾਰਮਿਕ ਥਾਂ ਸਾਰੇ ਜੰਮੂ ਕਸ਼ਮੀਰ ਦੇ ਵਿੱਚ ਨੇ, ਸੋ ਲੋਕ ਧਾਰਮਿਕ ਜਿਹੜੇ ਯਾਤਰੀ ਨੇ, ਸ਼ਰਧਾਲੂ ਨੇ, ਉਹਨਾਂ ਨੂੰ ਵੀ ਅੱਤਵਾਦੀ ਨਿਸ਼ਾਨਾ ਬਣਾ ਰਹੇ ਸੀ। ਸੋ ਇਸ ਲਿਹਾਜ਼ ਨਾਲ ਜਿਹੜੀ ਹੁਣ ਭਾਰਤ ਦੀ ਫੌਜ ਹੈ ਜਾਂ ਭਾਰਤ ਦੀ ਸਰਕਾਰ ਹੈ, ਅੱਤਵਾਦੀ ਹਮਲਿਆਂ ਤੋਂ ਬਾਅਦ ਵੀ ਪਾਕਿਸਤਾਨ ਦੀ ਫੌਜ ਦਾ ਅੱਤਵਾਦ ਦੇ ਸਮਰਥਨ 'ਚ ਖੜੇ ਰਹਿਣਾ, ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਹੁਣ ਇੰਟਰਨੈਸ਼ਨਲ ਕਮਿਊਨਿਟੀ ਤੱਕ ਭਾਰਤ ਪਹੁੰਚ ਕਰੂਗਾ, ਜਿਹੜੀ ਅਗਲੀ ਰਣਨੀਤੀ ਹੈ। ਸੋ ਸੰਦੀਪ ਜੀ, ਮੈਨੂੰ ਇਹ ਲੱਗਦਾ ਹੈ ਕਿ ਆਉਂਦੇ ਦਿਨ ਸਾਡੇ ਪ੍ਰਧਾਨ ਮੰਤਰੀ ਔਰ ਸਾਡੀ ਫੌਜ ਪਾਕਿਸਤਾਨ ਬਾਰੇ ਨਵੇਂ ਖੁਲਾਸੇ ਕਰ ਸਕਦੇ ਨੇ। ਸੋ ਸਾਨੂੰ ਵੀ ਇੰਤਜ਼ਾਰ ਕਰਨਾ ਪਏਗਾ ਕਿ ਉਹ ਕੀ ਕਹਿੰਦੇ ਨੇ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਇਸ ਅਹਿਮ ਮਸਲਿਆਂ ਦੇ ਉੱਤੇ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਉਹ ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।